ਨਗਰ ਨਿਗਮ ਦੇ ਵਾਰਡ ਨੰਬਰ ਛੱਬੀ ਦੇ ਵਿੱਚ ਦੇਰ ਰਾਤ ਸਾਢੇ ਗਿਆਰਾਂ ਦੇ ਕਰੀਬ ਸੱਤਾਧਾਰੀ ਕਾਂਗਰਸ ਪਾਰਟੀ ਅਤੇ ਕਾਂਗਰਸ ਤੋਂ ਹੀ ਟਿਕਟ ਨਾ ਮਿਲਣ ਦੇ ਕਾਰਨ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜ ਰਹੇ ਹਰਦੀਪ ਸਿੰਘ ਮੁੰਡੀਆਂ ਦੇ ਵਿਚਕਾਰ ਖੜਕ ਗਈ ਹੈ। ਆਜ਼ਾਦ ਉਮੀਦਵਾਰ ਹਰਦੀਪ ਸਿੰਘ ਮੁੰਡੀਆਂ ਅਤੇ ਉਸਦੇ ਭਰਾ ਜੋਰਾਵਰ ਸਿੰਘ ਨੇ ਕਾਂਗਰਸ ਦੇ ਉਮੀਦਵਾਰ ਸੁਸ਼ੀਲ ਕੁਮਾਰ ਸ਼ੀਲਾ ਤੇ ਉਸਦੇ ਸਾਥੀਆਂ ਦੇ ਉੱਤੇ ਜਾਨਲੇਵਾ ਹਮਲਾ ਕਰਕੇ ਅਗਵਾ ਕਰਨ ਦੇ ਦੋਸ਼ ਲਗਾਏ ਨੇ।
ਅਸੀਂ ਜੀ ਹਰਦੀਪ ਸਿੰਘ ਮੁੰਡੀਆਂ, ਵਾਰਡ ਨੰਬਰ ਛੱਬੀ, ਮੁੰਡੀਆਂ ਕਲਾਂ, ਅਸੀਂ ਬੂਥ ਪੋਲਿੰਗ ਸਟੇਸ਼ਨਾਂ ਤੇ ਜਾ ਰਹੇ ਸੀ, ਜਿੱਥੇ ਸਟਾਫ ਆਇਆ ਹੋਇਆ ਸੀਗਾ, ਉੱਥੇ ਰਾਊਂਡ ਹਰਦੀਪ ਸਿੰਘ ਮੁੰਡੀਆਂ ਨਾਲ ਲਾ ਰਹੇ ਸੀ। ਜਦੋਂ ਅਸੀਂ ਵਾਪਸ ਨੀਲੇ ਗੁਰਦੁਆਰੇ ਦੇ ਨੇੜੇ ਪਹੁੰਚੇ ਤਾਂ ਅੱਗਿਓਂ ਕਾਂਗਰਸ ਪਾਰਟੀ ਦੇ ਘੱਟੋ ਘੱਟ ਪੰਜਾਹ ਤੋਂ ਸੌ ਬੰਦਿਆਂ ਨੇ ਆ ਕੇ ਸਾਨੂੰ ਰੋਕ ਕੇ ਤੇ ਉਹ ਕੁੱਟਮਾਰ ਹਰਦੀਪ ਨਾਲ ਕਰਨ ਲੱਗੇ। ਤੇ ਹਰਦੀਪ ਨੂੰ ਮੈਂ ਕਹਿਤਾ, ਮੈਂ ਕਿਹਾ ਹਰਦੀਪ ਤੂੰ ਨਿਕਲ ਜਾ, ਤੇ ਇਹ ਮੇਰੇ ਇਹਨਾਂ ਨੇ ਫਿਰ ਕਿਰਪਾਨਾਂ ਸੀ ਇਹਨਾਂ ਕੋਲੇ ਤੇ ਸੋਟੀਆਂ ਸੀ ਤੇ ਦਾਅ ਸੀ ਇਹਨਾਂ ਕੋਲੇ, ਤੇ ਇਹਨਾਂ ਨੇ ਕਾਫੀ ਕੁੱਟਮਾਰ ਕਰੀ। ਮੈਨੂੰ ਨਹੀਂ ਪਤਾ ਉਹ ਤੋਂ ਬਾਅਦ ਕਿਸ ਤਰ੍ਹਾਂ ਕੀ ਹੋਇਆ। ਮੈਨੂੰ ਤਾਂ ਰਵਿੰਦਰ ਸਿੰਘ ਪੋਲਟਰੀ ਫਾਰਮ ਤੋਂ ਅੱਗੇ ਤੋਂ ਕਿਤੋਂ ਚੱਕ ਕੇ ਲਿਆ, ਉਹ ਰਵਿੰਦਰ ਸਿੰਘ ਹੀ ਦੱਸ ਸਕਦੇ ਨੇ। ਤੇ ਮੈਨੂੰ ਤਾਂ ਸਿਵਲ ਹਸਪਤਾਲ ਤੇ ਪਤਾ ਲੱਗਿਆ ਵੀ ਆਹ ਗੱਲਬਾਤ ਹੋ ਗਈ। ਮੇਰੇ ਜੀ ਬਾਂਹ ਤੇ ਲੱਗੀ ਆ ਜੀ, ਪਿੱਠ ਤੇ ਆ ਜੀ, ਪੱਟ ਤੇ ਆ ਜੀ, ਤੇ ਮੇਰੀ ਗਰਦਨ ਤੇ ਸੱਟਾਂ ਨੇ।
ਇਹ ਸਾਢੇ ਕੁ ਦਸ ਵਜੇ ਦੀ ਗੱਲ ਆ ਮੇਰੇ ਖਿਆਲ ਨਾਲ। ਅਸੀਂ ਮੀਟਿੰਗ ਕਰਕੇ ਨਿਕਲੇ ਸੀਗੇ। ਜਦੋਂ ਮੀਟਿੰਗ ਕਰਕੇ ਤੇ, ਆ, ਤੇ ਆਪਣੇ ਤਿੱਤਪੁਰ ਰੋਡ ਤੇ ਪਹੁੰਚੇ ਆ ਤਾਂ ਉਧਰੋਂ ਸੁਖਦੇਵ ਮੁੰਡੇ ਦੀ ਗੱਡੀ ਖੜੀ, ਇੱਧਰ ਬਲਦੇਵ ਸੀਗਾ ਗੱਡੀ ਚਲਾਉਂਦਾ। ਉਧਰੋਂ ਅਸੀਂ ਗੱਡੀ 'ਚ ਬੈਠਣ ਲੱਗੇ ਸੀਗੇ, ਜਦ ਨੂੰ ਬਲਦੇਵ ਤੇ ਸੁਖਦੇਵ ਦੇ ਆਪਸ ਵਿੱਚ ਕੋਈ ਬਹਿਸਬਾਜ਼ੀ ਹੈਗੀ, ਕੋਈ ਆਪਸ ਵਿੱਚ ਹੋਊਗੀ, ਤਤਕਾਰ ਹੋਊ ਕੋਈ, ਇਹਨਾਂ ਦਾ ਆਪਸ ਵਿੱਚ ਕੋਈ ਰੌਲਾ ਪੈਣ ਦੇ ਕਾਰਨ ਉੱਥੇ ਭੱਜ ਭੱਜੇ ਹੋ ਗਿਆ, ਸਾਡੇ ਮਗਰ ਵੀ ਪੈ ਗਏ। ਅਸੀਂ ਭੱਜ ਕੇ ਜਾ ਕੇ ਘਰੇ ਵੜ ਗਏ ਕਿਸੇ ਦੇ, ਡਾਕਟਰ ਸਾਹਿਬ ਦੇ, ਤੇ ਇਹਨਾਂ ਨੇ ਫਿਰ ਇਹ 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 ਢਾਹ ਲਏ, ਇਹ ਇੱਧਰ ਇਹ ਗੱਡੀਆਂ ਦੇ ਲਏ ਇਹਨਾਂ ਨੇ ਸਾਨੂੰ, ਫਿਰ ਉੱਧਰ ਭਜਾਤਾ ਇਹਨਾਂ ਨੇ। ਅਸੀਂ ਭੱਜ ਕੇ ਜਾਨੂੰ ਆਏ, ਜਾਨੂੰ ਪੁਲਿਸ ਵਾਲੇ ਉੱਥੇ ਆ ਗਏ ਸੀ ਮੌਕੇ ਤੇ, ਚੌਕੀ ਇੰਚਾਰਜ।
ਕਿਸੇ ਨੂੰ ਅਗਵਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਜਿਵੇਂ ਲੋਕ ਉੱਥੇ ਕਹਿ ਰਹੇ ਸੀ ਕੁਛ?
ਨਹੀਂ, ਉਹ ਜਿਹੜਾ ਜਿਹੜੀ ਸੱਚੀ ਗੱਲ ਕਹਿਣੀ ਆ ਸੱਚੀ ਆ ਵੀ ਉੱਥੇ ਜਾ ਸਾਨੂੰ ਭਜਾਤਾ, ਉਸ ਤੋਂ ਬਾਅਦ ਪਤਾ ਹੀ ਨਹੀਂ ਕੁੱਟ ਕੜੀ ਹੁੰਦਾ ਰਿਹਾ ਵਾ। ਜੋ ਉੱਥੇ ਪੁਲਿਸ ਲੈ ਕੇ, ਪੁਲਿਸ ਨੇ ਮੈਨੂੰ ਵੀ ਫੜਿਆ ਸੀਗਾ, ਫਿਰ ਉਹਨੇ ਸਾਨੂੰ ਛੱਡਤਾ, ਮੈਂ ਤੇ ਬਾਬੇ ਸੁੱਖੇ ਨੂੰ।
ਅੱਛਾ, ਹਰਦੀਪ ਸਿੰਘ ਨਾਲ ਕੀ ਹੋਇਆ ਜੀ?
ਹਰਦੀਪ ਸਿੰਘ ਨਾਲ ਉੱਥੇ ਤਾਂ ਜਦੋਂ ਅਸੀਂ ਜਿੰਨੇ ਦੇਖਿਆ ਮੈਂ, ਉਦੋਂ ਬਲਦੇਵ ਸਿੰਘ ਦੇ ਕੁੱਟ ਪੈ ਰਹੀ ਸੀ।
ਮੌਕੇ ਦੇ ਉੱਤੇ ਪਹੁੰਚੇ ਏਡੀ ਰਾਜਵੀਰ ਸਿੰਘ ਨੇ ਦੱਸਿਆ ਕਿ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਜਮਾਲਪੁਰ ਦੀ ਪੁਲਿਸ ਨੇ ਸੱਤਾਧਾਰੀ ਪਾਰਟੀ ਦੇ ਆਗੂਆਂ ਦੀ ਸ਼ਿਕਾਇਤ ਦੇ ਉੱਤੇ ਹਰਦੀਪ ਸਿੰਘ ਮੁੰਡੀਆਂ, ਬਲਦੇਵ ਸਿੰਘ ਮੰਡੇਰ ਅਤੇ ਬਾਰਾਂ ਦੇ ਕਰੀਬ ਅਣਪਛਾਤਿਆਂ ਤੇ ਮੁਕੱਦਮਾ ਨੰਬਰ ਪੰਤਾਲੀ ਧਾਰਾ ਚਾਰ ਸੌ ਸਤਾਈ, ਤਿੰਨ ਸੌ ਤੇਈ, ਇੱਕ ਸੌ ਅੜਤਾਲੀ ਅਤੇ ਇੱਕ ਸੌ ਉਣੰਜਾ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਹੈ।
ਖੜੇ ਆ, ਇਹਨਾਂ ਦੀ ਇੱਥੇ ਸ਼ਕਫਲ ਹੋਈ ਹੈ ਆਪਸ 'ਚ ਤੇ ਇੱਕ ਪਾਰਟੀ ਨੇ, ਕਾਂਗਰਸੀ ਪਾਰਟੀ ਦੀਆਂ ਗੱਡੀ ਗੁੱਡੀਆਂ ਭੰਨੀਆਂ ਗਈਆਂ ਨੇ। ਅਸੀਂ ਕਾਰਵਾਈ ਕਰਾਂਗੇ ਜੀ, ਜੋ ਵੀ ਹੈ ਜਾਇਜ਼।
ਤੇ ਪਤਾ ਲੱਗਿਆ ਵੀ ਜਿਹੜਾ ਆਜ਼ਾਦ ਉਮੀਦਵਾਰ ਆ ਉਹਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਉਹਦੀ ਕੁੱਟਮਾਰ ਹੋਈ ਹੈ?
ਜੇ ਅਗਵਾ ਹੁੰਦਾ ਜੀ ਫਿਰ ਪਤਾ ਲੱਗ ਜਾਂਦਾ। ਉਹ ਤਾਂ ਇੱਥੇ ਸੀ, ਪੁਲਿਸ ਆ ਗਈ ਸੀ ਮੌਕੇ ਤੇ। ਅਗਵਾ ਕਿੱਦਾਂ ਹੋ ਗਿਆ ਆਪਾਂ ਨਹੀਂ ਮੰਨਦੇ।
ਉਹਦੀ ਕੋਈ ਕੁੱਟਮਾਰ ਹੋਈ ਹੈ ਜੀ ਇੱਥੇ?
ਨਹੀਂ, ਪਤਾ ਨਹੀਂ ਸਾਨੂੰ, ਜਦੋਂ ਪੁਲਿਸ ਤਾਂ ਬਾਅਦ ਚ ਆਉਂਦੀ ਹੈ ਜੀ। ਜੋ ਉਹਦੀ ਸਟੇਟਮੈਂਟ ਉਹ ਦੇਖ ਲਾਂਗੇ ਅਸੀਂ, ਨੋਟ ਕਰ ਲਾਂਗੇ।
ਓਕੇ।
ਸ਼ੀਲਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਹੋਣ ਦੇ ਕਾਰਨ ਭਾਵੇਂ ਉਹਨਾਂ ਦੇ ਨਾਲ ਗੱਲ ਨਹੀਂ ਹੋ ਸਕੀ ਹੈ, ਪਰ ਸੁਖਦੇਵ ਸਿੰਘ ਮੰਡੇਰ ਅਤੇ ਯੂਥ ਵਿੰਗ ਦੇ ਪ੍ਰਧਾਨ ਰਮਨੀਤ ਸਿੰਘ ਗਿੱਲ ਨੇ ਲਗਾਏ ਦੋਸ਼ਾਂ ਨੂੰ ਨਕਾਰਦਿਆਂ ਖੁਦ ਦੇ ਉੱਤੇ ਜਾਨਲੇਵਾ ਹਮਲਾ ਹੋਣ ਦੀ ਗੱਲ ਆਖੀ ਹੈ। ਆਓ ਸੁਣਦੇ ਹਾਂ ਸਾਰਿਆਂ ਦੀ ਜ਼ੁਬਾਨੀ।
ਅਸੀਂ ਸਾਢੇ ਕੁ ਗਿਆਰਾਂ ਵਜੇ ਆਫਿਸ ਤੋਂ ਸਾਨੂੰ ਪਤਾ ਲੱਗਿਆ ਸੀ ਕਿ ਸ਼ੀਲੇ ਦੇ ਨਾਲ ਕੋਈ ਕੁੱਟਮਾਰ ਇਹਨਾਂ ਲੋਕਾਂ ਨੇ, ਹਰਦੀਪ ਸਿੰਘ ਮੁੰਡੀਆਂ ਦੇ ਸਾਥੀਆਂ ਨੇ ਕੀਤੀ ਆ। ਤੇ ਉਹ ਅਸੀਂ ਜਦੋਂ ਪਤਾ ਲੱਗਿਆ ਕਿ ਅਸੀਂ ਵਾਪਸ ਚਾਰ ਪੰਜ ਗੱਡੀਆਂ ਉਧਰੋਂ ਜਿੱਧਰ ਨੂੰ ਕੁੱਟਮਾਰ ਬਾਰੇ ਪਤਾ ਲੱਗਿਆ ਸੀ ਸ਼੍ਰੀ ਚੰਦ ਕਲੋਨੀ ਵੱਲ ਨੂੰ ਜਾ ਰਹੇ ਸੀਗੇ, ਤੇ ਸਾਹਮਣੇ ਦੇਖਿਆ ਕਿ ਰੋਡ ਦੇ ਉੱਤੇ ਤੀਹ ਚਾਲੀ ਲੋਕ ਜਿਹੜੇ ਖੜੇ ਸੀ ਤੇ ਉਹਨਾਂ ਦੇ ਸਾਹਮਣੇ ਦੂਜੇ ਪਾਸੇ ਪੁਲਿਸ ਖੜੀ ਸੀ ਤੇ ਅਸੀਂ ਰੋਡ ਦੇ ਵਿੱਚੋਂ ਲੰਘ ਨਹੀਂ ਸੀ ਸਕਦੇ। ਅਸੀਂ ਇਸ ਕਰਕੇ ਗੱਡੀਆਂ ਜਿਹੜੀਆਂ ਸੀ ਆਪਣੀਆਂ ਉੱਥੋਂ ਵਾਪਸ ਘੁਮਾਉਣ ਲੱਗੇ। ਜਦੋਂ ਅਸੀਂ ਵਾਪਸ ਆਪਣੀਆਂ ਗੱਡੀਆਂ ਘੁਮਾਈਆਂ ਤੇ ਉਹਨਾਂ ਲੋਕਾਂ ਨੇ ਸਾਡੇ ਤੇ ਜਾਨਲੇਵਾ ਹਮਲਾ ਕੀਤਾ, ਇੱਟਾਂ ਮਾਰੀਆਂ, ਪੱਥਰ ਮਾਰੇ, ਡਾਂਗਾਂ ਸੀ, ਕਿਰਪਾਨਾਂ ਸੀ।
ਕੌਣ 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 ਕੌਣ
ਮੇਰੀ ਗੱਡੀ ਦੇ ਸ਼ੀਸ਼ੇ ਵੀ ਟੁੱਟੇ ਹੋਏ ਨੇ, ਮੇਰਾ ਲੌਕ ਵੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਅੰਦਰੋਂ ਲੌਕ ਗੱਡੀ ਲੌਕ ਹੋਣ ਕਰਕੇ ਡੋਰ ਨਹੀਂ ਖੁੱਲ੍ਹ ਸਕੀ। ਜੇ ਕਿਤੇ ਬਾਈ ਚਾਂਸ ਲੌਕ ਨਾ ਕੀਤਾ ਹੁੰਦਾ ਤੇ ਅੱਜ ਉਹ ਸਾਨੂੰ ਕੱਢ ਕੇ ਮਾਰ ਦਿੰਦੇ।
ਕਿਹੜੇ ਕਿਹੜੇ ਬੰਦੇ ਸੀ ਜੀ ਉਹ?
ਹਰਦੀਪ ਸਿੰਘ ਮੁੰਡੀਆਂ ਸੀ, ਬਲਦੇਵ ਸਿੰਘ ਮੰਡੇਰ ਸੀ। ਮੈਨੂੰ ਤੇ ਸ਼ਰਮ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਮੇਰਾ ਭਰਾ ਸਕਾ ਸੀ ਉਹ, ਜਿਹੜਾ ਮੈਨੂੰ ਅੱਜ ਮਾਰਨ ਦੀ ਜਿਹਨੇ ਕੋਸ਼ਿਸ਼ ਕੀਤੀ ਆ। ਉਹਨਾਂ ਦੇ ਨਾਲ ਚਮਕੌਰ ਬਾਬਾ ਸੀ, ਬਾਬਾ ਸੁੱਖਾ ਸੀ, ਇਕਬਾਲ ਸਿੰਘ ਸੀ, ਹੋਰ ਬੜੇ ਬਾਰਾਂ ਪੰਦਰਾਂ ਬੰਦੇ ਸੀ ਜਿਨ੍ਹਾਂ ਦੇ ਅਸੀਂ ਉੱਥੇ ਨਾਂ ਵੀ ਲਿਖਾ ਕੇ ਆਏ ਹਾਂ। ਦਸ ਪੰਦਰਾਂ ਬੰਦੇ ਉਹਨਾਂ ਦੇ ਨਾਲ ਅਣਪਛਾਤੇ ਵੀ ਸੀਗੇ। ਸਾਨੂੰ ਤਾਂ ਪਤਾ ਲੱਗਿਆ ਸੀ ਕਿ ਸ਼ੀਲੇ ਨਾਲ ਕੋਈ ਕੁੱਟਮਾਰ ਹੋਈ ਆ, ਉਦੋਂ ਅਸੀਂ ਦੇਖਣ ਆ ਰਹੇ ਸੀ। ਅਸੀਂ ਤਾਂ ਗੱਡੀ 'ਚੋਂ ਥੱਲੇ ਹੀ ਨਹੀਂ ਉਤਰੇ। ਅਸੀਂ ਥੱਲੇ ਉਤਰਦੇ ਤਾਂ ਹੀ ਉਹਨਾਂ ਨਾਲ ਕੋਈ ਝਗੜਾ ਕਰਦੇ। ਅਸੀਂ ਤਾਂ ਗੱਡੀਆਂ 'ਚ ਵਿੱਚ ਬੈਠੇ ਉਦਾਂ ਹੀ ਗੱਡੀਆਂ ਘੁਮਾ ਕੇ ਵਾਪਸ ਉਧਰੋਂ ਝਾਬਿਆਂ ਵਾਲ ਦੀ ਘੁੰਮ ਕੇ ਅਸੀਂ ਆ ਕੇ ਜਮਾਲਪੁਰ ਥਾਣੇ ਜਿਹੜੇ ਆਪਣੇ ਬਿਆਨ ਲਿਖਾਏ ਨੇ। ਹੁਣ ਸ਼ੀਲੇ ਦਾ ਪਤਾ ਕਰਨ ਸੀਐਮਸੀ ਚ ਆਏ ਆ, ਪਤਾ ਲੱਗਿਆ ਕਿ ਸ਼ੀਲਾ ਜੀ ਦੇ ਕੋਈ ਸੱਟ ਲੱਗੀ ਆ, ਉਹ ਸੀਐਮਸੀ ਚ ਪਤਾ ਕਰਨ ਲਈ ਉਹਨਾਂ ਦੇ ਕੋਲੇ ਆਏ ਆ।
ਸ਼ੀਲਾ ਜੀ ਦਾ ਕੀ ਕੀ ਸ਼ੀਲਾ ਜੀ ਦੇ ਕੀ ਕੀ ਸੱਟ ਲੱਗੀ?
ਜੋ ਮੰਡੇਰ ਸਾਹਿਬ ਨੇ ਦੱਸਿਆ, ਅਸੀਂ ਉੱਥੋਂ ਇਕੱਠੇ ਹੀ ਤੁਰੇ ਆਂ ਜੀ। ਜਦ ਸਾਨੂੰ ਪਤਾ ਲੱਗਿਆ ਵੀ ਸ਼ੀਲੇ ਤੇ ਉਹਨਾਂ ਨੇ ਹਮਲਾ ਕਰਤਾ, ਉਹਨੂੰ ਕੁੱਟਦੇ ਸੀ, ਅਸੀਂ ਤਾਂ ਹਰੇ ਤੁਰ ਕੇ ਦਫ਼ਤਰ ਤੋਂ ਰੋਡ ਦੇ ਉੱਤੇ ਹੀ ਸੀਗੇ, ਦਫ਼ਤਰ ਤੋਂ ਤੁਰੇ ਹੀ ਆ ਤੇ ਜਾਨੂੰ ਉਹਨਾਂ ਨੇ ਸਾਡੀਆਂ ਗੱਡੀਆਂ ਘੇਰ ਲੀਆਂ, ਇੱਟਾਂ ਮਾਰਨ ਲੱਗ ਗਏ ਤੇ ਅਸੀਂ ਤਾਂ ਉੱਥੋਂ ਗੱਡੀਆਂ ਫਿਰ ਮੋੜ ਕੇ ਲੈ ਕੇ ਆਏ ਆ। ਸਾਡੀ ਗੱਡੀਆਂ ਦੇ ਚਾਰ ਪੰਜ ਗੱਡੀਆਂ ਦੇ ਸ਼ੀਸ਼ੇ ਵੀ ਟੁੱਟੇ ਨੇ। ਤੇ ਜੇ ਉੱਥੇ ਅਸੀਂ ਰੁਕ ਜਾਂਦੇ, ਜੇ ਗੱਡੀਆਂ ਨਾ ਤੋਰਦੇ, ਉਹਨਾਂ ਕੋਲ ਤਾਂ ਹਥਿਆਰ ਸੀ, ਤੇਜ਼ ਧਾਰ ਕਿਰਪਾਨਾਂ, ਟਕੂਏ, ਦਾਅ ਸੀਗਾ, ਸਭ ਕੁਝ ਸੀਗਾ। ਸਾਡੇ ਕੋਲ ਤਾਂ ਕੋਈ ਹਥਿਆਰ ਡੰਡਾ ਵੀ ਨਹੀਂ ਸੀ ਸਾਡੇ ਕੋਲ। ਇਹ ਤਾਂ ਉਹਨਾਂ ਨੇ ਹੁਣ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਉਹਨਾਂ ਨੂੰ ਬਸ ਇਹੀ ਖਾਰ ਆ ਕਿ ਟਿਕਟ ਸੁਸ਼ੀਲ ਕੁਮਾਰ ਸ਼ੀਲੇ ਨੂੰ ਮਿਲ ਗਈ। ਅਸੀਂ ਤਾਂ ਸ਼ੀਲੇ ਦੀ, ਮੈਂ ਯੂਥ ਕਾਂਗਰਸ ਦਾ ਪ੍ਰਧਾਨ ਆ, ਮੇਰੀ ਇੱਥੇ ਡਿਊਟੀ ਲੱਗੀ ਆ, ਮੈਂ ਹਲਕੇ ਦਾ ਪ੍ਰਧਾਨ ਆ। ਮੈਂ ਤਾਂ ਉੱਥੇ ਜਿਹੜਾ ਵੀ ਪਾਰਟੀ ਦਾ ਕੈਂਡੀਡੇਟ, ਅਸੀਂ ਤਾਂ ਸਾਰਿਆਂ ਦੇ ਵਾਰਡ 'ਚ ਗਏ ਆ। ਉਹਨਾਂ ਨੂੰ ਬਸ ਇਹੀ ਆ ਵੀ ਟਿਕਟ ਨਹੀਂ ਮਿਲੀ, ਉਹ ਆਜ਼ਾਦ ਖੜ ਗਏ। ਪਾਰਟੀ ਨਾਲ ਗਦਾਰੀ ਉਹਨਾਂ ਨੇ ਕੀਤੀ ਆ ਤੇ ਹੁਣ ਉਹਨਾਂ ਨੇ ਆਪ ਪੰਗਾ ਲਿਆ ਵੀ ਕਿਸੇ ਨਾ ਕਿਸੇ ਤਰੀਕੇ ਵੀ ਸਾਡੀ ਹਾਰ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਇਸ ਕਰਕੇ ਉਹਨਾਂ ਨੇ ਇਹ ਕੁਝ ਕੀਤਾ ਵੀ ਮੈਂ ਕੋਈ ਸਿੰਪਥੀ ਲਵਾਂ ਜਾਂ ਕੁਛ ਕਰਾਂ।
ਕਿਸੇ ਨੂੰ ਵੀ ਕਿਡਨੈਪ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਅਸੀਂ ਕਿਸੇ ਤੇ ਕੋਈ ਗੱਡੀ ਚੜਾਈ ਆ। ਅਸੀਂ ਗੱਡੀਆਂ ਉੱਥੋਂ ਵਾਪਸ ਮੋੜੀਆਂ ਨੇ। ਵਾਪਸ ਸਾਡੇ ਜਿਹੜੀਆਂ ਇੱਟਾਂ ਉਹਨਾਂ ਨੇ ਸਾਡੇ ਮਾਰੀਆਂ ਨੇ ਮੇਰੀ ਗੱਡੀ ਤੇ, ਇੱਟਾਂ ਅਜੇ ਵੀ ਗੱਡੀ ਦੇ ਵਿੱਚ ਪਈਆਂ ਨੇ।
ਇਹ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ ਆ ਕਿ ਅਸੀਂ ਗੱਡੀ 'ਚ ਕਿਡਨੈਪ ਕਿਡਨੈਪ ਕਰਨ ਲਈ ਅਸੀਂ ਸਾਨੂੰ ਬਾਹਰ ਨਿਕਲਣਾ ਪੈਣਾ ਸੀ। ਅਸੀਂ ਗੱਡੀ ਦੇ ਵਿੱਚ ਬੈਠੇ ਤਾਂ ਕਿਡਨੈਪ ਨਹੀਂ ਸੀ ਕਰ ਸਕਦੇ, ਅਸੀਂ ਤਾਂ ਲੌਕ ਲਾ ਕੇ ਗੱਡੀ ਭਜਾਈ ਆ।
ਜੀ ਘਰ ਦੇ ਅੰਦਰ ਸੀਗੇ, ਸਾਨੂੰ ਅਹ, ਪਤਾ ਲੱਗਿਆ ਇਸ ਚੀਜ਼ ਦਾ ਵੀ ਇੱਥੇ ਕਹਿੰਦੇ ਕੁੱਟਮਾਰ ਹੋ ਗਈ ਹੈ, ਪੱਥਰ ਪੁੱਥਰ ਚੱਲੇ ਨੇ। ਅਸੀਂ ਸਾਰੇ ਨੇ ਬਾਹਰ ਬਾਹਰ ਆ ਕੇ ਦੇਖਿਆ ਤਾਂ ਇੱਥੇ ਸ਼ੀਸ਼ੇ ਸ਼ੂਸ਼ੇ ਬਿਖਰੇ ਹੋਏ ਸੀਗੇ ਤੇ ਜਦੋਂ ਪੁਲਿਸ ਉੱਥੇ ਆ ਕੇ ਖੜੀ ਹੋ ਗਈ ਖੜੀ ਹੋਈ ਸੀ। ਹਾਂਜੀ, ਇਹ ਇਹ ਮੇਰੇ ਖਿਆਲ ਅ, ਅੱਧਾ ਪੌਣਾ ਘੰਟਾ ਹੋਇਆ, ਅੱਧਾ ਪੌਣਾ ਘੰਟਾ ਹੋ ਗਿਆ। ਹਾਂ, ਅ, ਸੁਣਨ ਚ ਤਾਂ ਸਾਨੂੰ ਵੀ ਇਹੀ ਆਇਆ ਵੀ ਅ, ਆਜ਼ਾਦ ਉਮੀਦਵਾਰ ਹਰਦੀਪ ਸਿੰਘ ਹੈ, ਉਹਦੇ ਤੇ ਹੋਇਆ, ਤਾਂ ਉਹਦੇ ਤੇ ਸ਼ਾਇਦ ਕੋਈ ਹੋਰ ਪਾਰਟੀ ਵਾਲੇ ਦੇ ਨਾਲ ਆਪਸ ਦੇ ਵਿੱਚ ਹੋਈ ਆ ਇਹਨਾਂ ਦੀ। ਤੇ ਬਾਕੀ ਹਲੇ ਤੱਕ ਤਾਂ ਕੋਈ ਇਨਫੋਰਮੇਸ਼ਨ ਸਾਨੂੰ ਵੀ ਨਹੀਂ ਪ੍ਰੋਪਰ ਮਿਲੀ, ਅਸੀਂ ਵੀ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਲੇ ਤੱਕ ਸਾਡੇ ਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ ਹੈ।
ਮੈਂ ਜੀ ਸਾਡੇ ਇੱਕ ਸਰਦਾਰ ਤਰਲੋਚਨ ਸਿੰਘ ਜੀ ਜੇਲ੍ਹ ਚੋਂ ਆਏ ਸੀ, ਮੈਂ ਉਹਨਾਂ ਦੀ ਖਬਰ ਲੈਣ ਘਰੇ ਚੱਲ ਗਿਆ, ਅੱਧਾ ਘੰਟਾ ਉੱਥੇ ਲੱਗ ਗਿਆ। ਉੱਥੋਂ ਜਦੋਂ ਜਿੱਦਾਂ ਹੀ ਬਾਹਰ ਨਿਕਲੇ ਤੇ ਸ਼ੀਲਾ ਆਇਆ ਪਹਿਲਾਂ ਦੋ ਗੱਡੀਆਂ ਲੈ ਕੇ। ਸ਼ੀਲੇ ਨੇ ਕਿਸੇ ਨੂੰ ਫੋਨ ਵੀ ਕੀਤਾ ਗਿਆਰਾਂ ਵਜੇ ਦੇ ਕਰੀਬ, ਸਵਾ ਗਿਆਰਾਂ ਦੀ ਕਾਲਿੰਗ ਚੈੱਕ ਕਰ ਲਿਓ। ਉੱਥੋਂ ਗੱਡੀਆਂ ਆ ਗਈਆਂ ਦਸ। ਕਹਿੰਦੇ ਤੁਸੀਂ ਪੈਸੇ ਦੇ ਰਹੇ ਹੋ। ਮੈਂ ਕਿਹਾ ਅਸੀਂ ਤੇ ਇਹਨਾਂ ਦੇ ਘਰੋਂ ਨਿਕਲ ਗਏ ਭਰਾਵਾ, ਸਾਡਾ ਭਰਾ ਹੀ ਖਬਰ ਲੈਣ ਆਏ ਵੀ ਹਾਲ ਪੁੱਛਣ ਆਏ ਸੀ, ਜੇਲ੍ਹ 'ਚ ਆਇਆ। ਇਹਨਾਂ ਨੇ ਆਉਂਦੇ ਹੀ ਸੁਖਦੇਵ ਮੰਡੇਰ, ਇੱਕ ਸੋਹਣੀ ਆ ਕੋਈ ਮੋਨਾ ਜਿਹਾ ਸਰਪੰਚ, ਕਹਿੰਦੇ ਬਣੀ ਬੂਥ ਕੱਢਦਾ ਕਿੱਥੋਂ ਦਾ। ਦਸ ਗੱਡੀਆਂ ਆ ਗਈਆਂ, ਉਹਨਾਂ ਨੇ ਆ ਕੇ ਕੁੱਟਣਾ ਸ਼ੁਰੂ ਕਰਤਾ। ਰਮਨੀਤ ਗਿੱਲ ਜੰਡਿਆਲੀ, ਉਹਨਾਂ ਮੁੰਡੇ ਸੀ ਬਹੁਤ। ਅੱਧੇ ਕੁ ਬੰਦੇ ਮੈਨੂੰ ਕੁੱਟਣ ਲੱਗ ਪਏ ਤੇ ਸ਼ੀਲਾ ਮੇਰੇ ਮੇਰੇ ਡਿੱਗਿਆ ਪਿਆ ਸੀ ਤੇ ਸ਼ੀਲਾ ਲੱਗ ਗਿਆ ਕਿ ਮੇਰੇ ਡਿੱਗ ਗਿਆ ਕਿ ਜਾਣ ਗਈ। ਕਹਿੰਦਾ ਮੇਰੇ ਚਾਕੂ ਮਾਰਤਾ, ਮੇਰੇ ਚਾਕੂ ਮਾਰਤਾ, ਓਏ ਮੈਨੂੰ ਮਾਰਤਾ। ਤੇ ਆਪਣੇ ਅੱਧੇ ਬੰਦੇ ਇਹਨਾਂ ਦੀ ਆਪਣੀਆਂ ਗੱਡੀਆਂ ਭੰਨਣ ਲੱਗ ਪਏ। ਉਹ ਮੈਂ ਕਿਹਾ ਯਾਰ ਨਾ ਡਰਾਮਾ ਕਰੋ, ਤੁਹਾਡੀ ਹਾਰ ਤੁਹਾਨੂੰ ਦਾਗ ਹੀ ਹੋ ਗਿਆ ਭਰਾਵਾ। ਮੈਂ ਨਹੀਂ, ਮੈਂ ਵਾਰਡ ਵਾਸੀਆਂ ਨੂੰ ਕਹਿ ਦਿੰਦਾ ਕਿ ਸ਼ੀਲੇ ਨੂੰ ਵੋਟਾਂ ਪਾ ਦਿਓ, ਨਾ ਇੱਦਾਂ ਕਰੋ। ਕਹਿੰਦੇ ਨਹੀਂ ਨਹੀਂ ਤੈਨੂੰ ਤੇ ਦੱਸਣਾ, ਤੂੰ ਪੈਸੇ। ਫਿਰ ਲੱਗ ਪਏ ਕਹਿਣ ਉਹ ਸੋਹਣੀ ਬੂਥ ਕਢਾਉਣਾ, ਕਹਿੰਦਾ ਤੂੰ ਪੈਸੇ ਦੇ ਤੇ ਸਾਰੇ ਬਿੱਟੀ ਨੂੰ। ਹੁਣ ਭੈਣ ਚ ਗਾਲਾਂ ਕੱਢਦੇ ਸੀ ਮੈਨੂੰ ਬਹੁਤ ਗੰਦੀਆਂ ਨਾਲ ਕੁੱਟਿਆ, ਮੰਡੇਰ ਨੂੰ ਕੁੱਟਿਆ। ਮੈਂ ਤੇ ਬਾਕੀ ਪੰਜ ਜਣੇ ਸੀ, ਦੋ ਤਿੰਨ ਜਣੇ ਮੈਨੂੰ ਗੋਗੀ ਨੂੰ ਵੀ ਕੁੱਟਿਆ, ਇੱਕ ਮਲਕੀਤ ਸੈਣੀ ਸੀ, ਉਹਨੂੰ ਪਤਾ ਨਹੀਂ ਕਿੱਥੇ ਆ, ਮੈਨੂੰ ਦਿਖਾ ਦਿਓ, ਮੈਨੂੰ ਸਮਝ ਨਹੀਂ ਆ ਰਹੀ ਉਹਨਾਂ ਨੂੰ, ਮੈਨੂੰ ਦੀਦੇ ਨਹੀਂ ਪਏ ਇੱਥੇ। ਉਹ ਮੈਨੂੰ ਵੀ ਕਾਬੂ ਲੈ ਕੇ ਚੱਲੇ ਸੀ ਪੁਲਿਸ ਦੇ ਚਾਰ ਸਿਪਾਹੀਆਂ ਦੇ ਸਾਹਮਣੇ। ਮੈਂ ਉਹਨਾਂ ਨੂੰ ਕਹੀ ਜਾਂਦਾ, ਮੈਂ ਕਿਹਾ ਵੀਰੇ ਬਚਾ ਲਓ, ਦੇਖ ਲਓ ਡਰਾਮਾ ਹੋ ਰਿਹਾ। ਉਨੀ ਦੇਰ ਨੂੰ ਚੌਂਕੀ ਇੰਚਾਰਜ ਆ ਗਿਆ। ਚੌਂਕੀ ਇੰਚਾਰਜ ਨੇ ਮੈਨੂੰ ਕਿਹਾ ਵੀ ਚੁੱਪ ਕਰਕੇ ਗੱਡੀ 'ਚ ਬਹਿ ਜਾ, ਤੈਨੂੰ ਨਹੀਂ ਤੇ ਇਹਨਾਂ ਨੇ ਮਾਰ ਦੇਣਾ, ਨਹੀਂ ਤੇ ਤੈਨੂੰ। ਉਹ ਕਹਿੰਦੇ ਸੀ ਨਹੀਂ ਸਾਨੂੰ ਦੇ। ਚੌਂਕੀ ਇੰਚਾਰਜ ਨੂੰ ਗਾਲਾਂ ਕੱਢਣ ਲੱਗ ਪਏ। ਸੋ ਕਹਿੰਦੇ ਤੂੰ ਇਹਨੂੰ ਕਿਉਂ ਲੈ ਕੇ ਜਾ ਰਿਹਾ, ਇਹਨੂੰ ਅਸੀਂ ਲੈ ਕੇ ਜਾਣਾ। ਚੌਂਕੀ ਇੰਚਾਰਜ ਕਹਿੰਦਾ ਨਹੀਂ ਇਹ ਮਰ ਚੱਲਾ। ਉਹ ਮੈਨੂੰ ਧੱਕੇ ਨਾਲ ਜਮਾਲਪੁਰ ਥਾਣੇ ਲਾਇਆ, ਉੱਥੋਂ ਫਿਰ ਕੁਲਵਿੰਦਰ ਸਾਹਿਬ ਦੇ ਆ ਗਿਆ, ਇਹ ਮੈਨੂੰ ਫਟਾਫਟ ਇੱਥੇ ਲੈ ਕੇ ਆ ਗਿਆ। ਇੰਨਾ ਹੀ ਪਤਾ ਜੀ, ਮੇਰੇ ਬਾਕੀ ਬੰਦਿਆਂ ਨੂੰ ਬਚਾ ਲਓ, ਉਹਨਾਂ ਦੇ ਬਹੁਤ ਸੱਟਾਂ ਹੋਣੀਆਂ ਸੀ, ਇਹਨਾਂ ਨੇ ਬਹੁਤ ਮਾਰਿਆ, ਗੱਡੀ ਚੜ੍ਹਾਈ ਸੁਖਦੇਵ ਮੰਡੇਰ ਨੇ ਇੱਕ ਤੇ। ਉਹਨਾਂ ਨੂੰ ਬਚਾ ਲਓ ਜੀ, ਉਹਨਾਂ ਨੂੰ ਬਚਾਓ ਪਹਿਲਾਂ। ਮੈਂ ਇਹੀ ਕਹਿਣਾ ਪੂਰੇ ਵਾਰਡ ਵਾਸੀਆਂ ਨੂੰ ਇਹਨਾਂ ਤੋਂ ਘਬਰਾਉਣਾ ਨਹੀਂ, ਤੁਸੀਂ ਸਾਰੇ ਡਟ ਕੇ ਇਹਨਾਂ ਦਾ ਮੁਕਾਬਲਾ ਕਰੋ, ਵੋਟਾਂ ਪਾ ਕੇ ਇਹਨਾਂ ਨੂੰ ਦਿਖਾ ਦਿਓ। ਅਕਾਲੀ ਦਲ ਦਾ ਵੀ ਇਹਨਾਂ ਦੀ ਹਾਰ ਹੈ, ਹੁਣੇ ਪਤਾ ਕਰਾਓ, ਪੁਲਿਸ ਨੂੰ ਮੈਂ ਭੇਜਿਆ ਮੈਨੂੰ ਪਤਾ। ਇਹ ਦੋਨੇ ਜਣੇ ਰਲ ਕੇ ਕੁੱਟਿਆ, ਅਕਾਲੀ ਦਲ ਦੇ ਬੰਦੇ ਵੀ ਸੀਗੇ ਵਿੱਚ, ਸੁਰਜੀਤ ਰਾਏ ਦੇ ਬੰਦੇ ਸੀ, ਮੈਂ ਉੱਥੇ ਖੜੇ ਦੇਖੇ ਦਫ਼ਤਰ ਕਈ ਵਾਰ, ਉਹ ਵੀ ਸੀਗੇ।
ਇਹ ਅਗਵਾ ਕਰਨ ਲੱਗੇ ਸੀ ਜੀ ਹਰਦੀਪ ਸਿੰਘ ਨੂੰ, ਮੇਰਾ ਬ੍ਰਦਰ ਹੈ, ਸ਼ੀਲਾ ਜੀ, ਬਲਦੇ ਆਪਣੇ ਸੁਖਦੇਵ ਮੰਡੇਰ ਤੇ ਇੱਕ ਹੋਰ ਸ- ਗੁ- ਅਹ ਰਵਨੀਤ ਗਿੱਲ, ਇਹ ਸਾਰੇ ਜਣੇ ਰਲ ਕੇ ਉਹਨੂੰ ਅਗਵਾ ਕਰਨ ਲੱਗੇ ਸੀ। ਓਨਾ ਚਿਰ ਨੂੰ ਸਾਡੇ ਬੰਦਿਆਂ ਨੇ ਉੱਥੇ ਪਹੁੰਚ ਕੇ ਤੇ ਬਚਾਇਆ, ਪੁ- ਪੁਲਿਸ ਪਹੁੰਚੀ ਮੌਕੇ ਤੇ, ਤੇ ਹੁਣ ਸਿਵਲ ਹਸਪੀਟਲ ਹੈ। ਉਹਨਾਂ ਦੇ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ।
ਕਿਹਦੇ ਕਿਹਦੇ ਸੱਟਾਂ ਲੱਗੀਆਂ ਜੀ?
ਬਲਦੇਵ ਬਲਦੇਵ ਸਿੰਘ ਦੇ ਤੇ ਹਰਦੀਪ ਸਿੰਘ ਦੇ। ਇੱਕ ਜਣਾ ਉੱਥੇ ਹੋਰ ਸੀ ਕਰਿਆਨਾ ਵਾਲੇ ਕਰਿਆਨੇ ਵਾਲਾ, ਉਹਦੇ ਵਿੱਚ ਇਹਨਾਂ ਨੇ ਗੱਡੀ ਮਾਰੀ ਸਿੱਧੀ, ਅਹ ਸੁਨ ਅਹ ਕੀ ਨਾਂ ਜਵੈਲਰ ਸੀਗਾ, ਉਹਦੇ ਵਿੱਚ ਇਹਨਾਂ ਨੇ ਗੱਡੀ ਮਾਰੀ ਸਿੱਧੀ, ਉਹਦੇ ਵਿੱਚ ਉਹਦੇ ਸੱਟ ਬਹੁਤ ਜ਼ਿਆਦਾ ਹੈਗੀ ਆ, ਉਹ ਹਜੇ ਤੱਕ ਸਿਵਲ ਹਸਪੀਟਲ ਨਹੀਂ ਪਹੁੰਚਿਆ।
ਕਾਂਗਰਸ ਦੇ ਉੱਤੇ ਕੁੱਟਮਾਰ ਦੇ ਅਜਿਹੇ ਦੋਸ਼ ਵਾਰਡ ਨੰਬਰ ਚੁਰਾਨਵੇਂ ਤੋਂ ਲੋਕ ਇਨਸਾਫ ਪਾਰਟੀ ਦੇ ਕਵਰਿੰਗ ਉਮੀਦਵਾਰ ਨਿਤਿਨ ਭੰਡਾਰੀ ਨੇ ਵੀ ਲਗਾਏ ਨੇ।
ਸਿੰਘ ਆ ਜੀ, ਅਸੀਂ ਚੁਰਾਨਵੇਂ ਨੰਬਰ ਵਾਰਡ ਤੋਂ ਹੈਗੇ ਆ। ਚੁਰਾਨਵੇਂ ਨੰਬਰ ਵਾਰਡ ਤੋਂ ਸਾਡੇ ਮੁਕੇਸ਼ ਭੰਡਾਰੀ ਜੀ ਕੈਂਡੀਡੇਟ ਨੇ, ਉਹਨਾਂ ਦੇ ਕਵਰਿੰਗ ਕੈਂਡੀਡੇਟ ਨਿਤਿਨ ਭੰਡਾਰੀ ਜੀ। ਥੋੜ੍ਹੀ ਦੇਰ ਪਹਿਲਾਂ ਜਦੋਂ ਹਮਲਾ ਹੋਇਆ, ਹਮਲੇ ਤੋਂ ਥੋੜ੍ਹੀ ਦੇਰ ਪਹਿਲਾਂ ਪੁਲਿਸ ਵਾਲਿਆਂ ਦਾ ਇਹਨਾਂ ਨੂੰ ਫੋਨ ਆਇਆ ਵੀ ਅਸੀਂ ਬੂਥ ਦੇਖਣੇ ਹੈਗੇ ਆ। ਉਹ ਬੂਥ ਦਿਖਾਉਣ ਦੇ ਲਈ ਨਿਤਿਨ ਭੰਡਾਰੀ ਜੀ ਨਾਲ ਗਏ ਨੇ। ਨਿਤਿਨ ਭੰਡਾਰੀ ਜੀ ਲੋਕ ਇਨਸਾਫ ਪਾਰਟੀ ਤੋਂ ਨੇ। ਕ- ਸਾਡੇ ਜਿਹੜੇ ਮੌਜੂਦਾ ਕੈਂਡੀਡੇਟ ਨੇ, ਉਹ ਹੈਗੇ ਨੇ ਮੁਕੇਸ਼ ਭੰਡਾਰੀ, ਨਿਤਿਨ ਭੰਡਾਰੀ ਉਹਨਾਂ ਦੇ ਬੇਟੇ ਨੇ। ਇਹ ਉੱਥੇ ਬੂਥ ਦਿਖਾਣ ਗਏ ਨੇ ਪੁਲਿਸ ਮੁਲਾਜ਼ਮਾਂ ਦੇ ਨਾਲ, ਬੂਥ ਦਿਖਾ ਰਹੇ ਸੀ ਤੇ ਉੱਥੋਂ ਕਾਂਗਰਸ ਦੇ ਕੈਂਡੀਡੇਟ ਗੁਰਪ੍ਰੀਤ ਗੋਪੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ, ਉਹਨਾਂ ਦਾ ਬ੍ਰਦਰ, ਉਹ ਸਾਰਿਆਂ ਨੇ ਇਹਨਾਂ ਦੇ ਉੱਤੇ ਹਮਲਾ ਕੀਤਾ। ਗੁਰਪ੍ਰੀਤ ਗੋਪੀ ਤੇ ਹੈਪੀ ਇਹਨਾਂ ਦਾ ਬ੍ਰਦਰ ਤੇ ਪਲੱਸ ਉਹਨਾਂ ਦੇ ਨਾਲ ਸੌ ਪਲੱਸ ਬੰਦਾ ਸੀ ਜਿਨ੍ਹਾਂ ਨੇ ਉੱਤੇ ਹਮਲਾ ਕੀਤਾ। ਵਾਰਡ ਨੰਬਰ ਚੁਰਾਨਵੇਂ ਕੇਹਰ ਸਿੰਘ ਨਗਰ ਸਕੂਲ ਦੇ ਕੋਲ ਉਹਨਾਂ ਨੇ ਹਮਲਾ ਕੀਤਾ। ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ, ਜਿਹੜੇ ਫਲਾਈਂਗ ਤੇ ਸੀਗੇ, ਉਹ ਤਿੰਨ ਮੁਲਾਜ਼ਮ ਸੀ, ਉਹ ਤਿੰਨ ਮੁਲਾਜ਼ਮ ਕੁਝ ਨਹੀਂ ਕਰ ਸਕੇ ਉੱਥੇ।
ਬੁਲਾਇਆ ਵੀ ਮੁਲਾਜ਼ਮ ਨੇ ਸੀਗਾ।
ਉਹ ਮੁਲਾਜ਼ਮਾਂ ਨੇ ਬੁਲਾਇਆ ਸੀ ਕਿ ਸਾਨੂੰ ਬੂਥ ਦਿਖਾ ਦਿਓ।
ਫੋਨ ਕਰਕੇ ਕਿ ਬੂਥ ਚੈੱਕ ਕਰੋ, ਰਾਤੀ ਬਾਰਾਂ ਵਜੇ ਬੂਥ ਚੈੱਕ ਕਰੋ ਜੀ।
ਉਹ ਬੂਥ ਚੈੱਕ ਕਰਾਉਣ ਗਿਆ ਸੀ ਜਿਹੜਾ ਜਿਹੜਾ ਕਵਰਿੰਗ ਕੈਂਡੀਡੇਟ ਨਿਤਿਨ ਨਿਤਿਨ ਭੰਡਾਰੀ। ਪਿੱਠਾ ਪਿੱਠ ਦੇ ਉੱਤੇ ਬਹੁਤ ਸਾਰੀਆਂ ਡਾਂਗਾਂ ਡੂੰਗਾਂ ਮਾਰੀਆਂ ਹੋਈਆਂ ਜਿਹਨੇ ਗੁੱਝੀਆਂ ਸੱਟਾਂ ਮਾਰੀਆਂ ਨੇ। ਇਸ ਵੇਲੇ ਉਹਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੈਗੀ ਹੈ, ਬਟ ਇਹ ਕਾਂਗਰਸ ਦੀ ਗੁੰਡਾਗਰਦੀ ਹੈ ਜੀ ਇਸ ਵੇਲੇ।
ਮੇਰਾ ਨਾਮ ਨਿਤਿਨ ਭੰਡਾਰੀ, ਵਾਰਡ ਨੰਬਰ ਚੁਰਾਨਵੇਂ ਤੋਂ ਮੇਰੇ ਫਾਦਰ ਸਾਹਿਬ ਇਲੈਕਸ਼ਨ ਲੜ ਰਹੇ ਨੇ ਬੈਂਸ ਸਾਹਿਬ ਦੀ ਪਾਰਟੀ ਤੋਂ। ਮੈਨੂੰ ਮੁਲਾਜ਼ਮਾਂ ਦਾ ਫੋਨ ਆਇਆ ਕਿ ਤੁਸੀਂ ਸਾਨੂੰ ਜਵਾ- ਜਵਾਲਾ ਸਿੰਘ ਚੌਂਕ 'ਚ ਆ ਕੇ ਮਿਲੋ, ਅਸੀਂ ਤੁਹਾਡੇ ਬੂਥ ਚੈੱਕ ਕਰਨੇ। ਮੈਂ ਆਪਣੇ ਦੋ ਸਾਥੀਆਂ ਨਾਲ ਉੱਥੇ ਗਿਆ। ਮੈਂ ਉਹਨਾਂ ਨੂੰ ਬੂਥ ਦਿਖਾਇਆ ਕਿ ਆਹ ਬੂਥ 'ਚ ਸਾਡਾ ਪੋਲਿੰਗ ਬੂਥ ਬਣਿਆ, ਐਨੇ ਨੂੰ ਸੌ ਕਾਂਗਰਸੀ, ਜਿਹਦੇ ਵਿੱਚ ਚੁਰਾਨਵੇਂ ਤੋਂ ਕੈਂਡੀਡੇਟ ਗੁਰਪ੍ਰੀਤ ਗੋਪੀ, ਉਹਦਾ ਭਰਾ ਹੈਪੀ, ਦੈਨਿਕ ਭਾਸਕਰ ਤੋਂ ਪੱਤਰਕਾਰ ਗੌਰਵ ਨਵ ਉਹਨੇ ਤੇ ਹੋਰ ਮੈਂ ਕਾਫੀ ਵੀਹ ਪੱਚੀ ਬੰਦਿਆਂ ਨੂੰ ਮੈਂ ਪਛਾਣਦਾ ਵਾਂ, ਤੇ ਟੋਟਲ ਬੰਦੇ ਸੌ ਹੋਣੇ ਆ। ਇਹਨਾਂ ਨੇ ਮੁਲਾਜ਼ਮਾਂ ਦੀ ਇੱਕ ਨਹੀਂ ਸੁਣੀ ਔਰ ਮੈਨੂੰ ਗੋਪੀ ਨੇ ਜੱਫਾ ਪਾ ਕੇ ਫੜ ਲਿਆ ਔਰ ਉਹਦੇ ਭਰਾ ਹੈਪੀ ਨੇ ਮੇਰੀ ਪਿੱਠ ਤੇ ਡਾਂਗਾ ਨਾਲ ਵਾਰ ਕੀਤਾ ਔਰ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਮੁਲਾਜ਼ਮਾਂ ਦੀ ਕੋਸ਼ਿਸ਼ ਤੋਂ ਬਾਅਦ ਵੀ ਉਹਨਾਂ ਨੇ ਮੈਨੂੰ ਬਹੁਤ ਕੁੱਟਿਆ। ਤੁਸੀਂ ਮੇਰੀ ਪਿੱਠ ਦੇਖ ਸਕਦੇ ਹੋ, ਮੇਰੀ ਛਾਤੀ ਤੇ, ਮੇਰੀ ਲੱਤ ਤੇ। ਉਹ ਬਾਰ-ਬਾਰ ਇਹੀ ਕਹਿੰਦਾ ਰਿਹਾ, ਸੱਟਾਂ ਇੱਦਾਂ ਦੀਆਂ ਮਾਰੋ ਕਿ ਇਹ ਅੰਦਰੋਂ ਜ਼ਖਮੀ ਹੋਵੇ, ਪੁਲਿਸ ਦੀ ਕਾਰਵਾਈ ਨਾ ਹੋਵੇ, ਸਰਕਾਰ ਸਾਡੀ ਆ, ਅਸੀਂ ਧੱਕਾ ਕਰਾਂਗੇ, ਅਸੀਂ ਇਹਨਾਂ ਨੂੰ ਧੱਕਾ ਕਰਕੇ, ਇਹਨਾਂ ਨੂੰ ਡਰਾ ਕੇ ਇਹਨਾਂ ਨੂੰ ਇਲੈਕਸ਼ਨ ਨਹੀਂ ਲੜਨ ਦੇਣੇ। ਸਾਹਿਬ, ਮੇਰੇ ਨਾਲ ਜੋ ਹੋਇਆ ਤੁਹਾਨੂੰ ਬਿਆਨ ਨਹੀਂ ਕਰ ਸਕਦਾ। ਮੁਲਾਜ਼ਮ ਸਾਹਿਬ ਜਿਹੜੇ ਉੱਥੇ ਸੀਗੇ, ਉਹਨਾਂ ਦੇ ਵੀ ਮੇਰੇ ਕੋਲ ਰਿਕਾਰਡਿੰਗ ਹੈ, ਜਿਨ੍ਹਾਂ ਨੇ ਆਪ ਦੱਸਿਆ ਕਿ ਸੌ ਬੰਦਾ ਸੀ ਨਾਲ ਔਰ ਸਭ ਨੇ ਡਰਿੰਕ ਕੀਤੀ ਹੋਈ ਸੀ। ਉਹਨਾਂ ਦਾ ਕੁਝ ਵੀ ਨਹੀਂ ਹੈਗਾ, ਸਰਾਸਰ ਗੁੰਡਾਗਰਦੀ ਹੈ, ਸਰਾਸਰ ਗੁੰਡਾਗਰਦੀ ਹੈ। ਮੈਂ ਆਪਣੇ ਜਿਹੜੇ ਮੇਰੇ ਬਾਕੀ ਵਾਰਡਾਂ 'ਚ ਸਾਡੇ ਸੱਜਣ ਮਿੱਤਰ ਖੜੇ, ਮੈਂ ਉਹਨਾਂ ਨੂੰ ਵੀ ਇਹੀ ਹਦਾਇਤ ਦਊਂਗਾ ਕਿ ਭਾਜੀ ਇਲੈਕਸ਼ਨ ਨਾ ਲੜੋ, ਇਹ ਬਹੁਤ ਗਲਤ ਕੰਮ ਹੈ। ਇੱਥੇ ਕੋਈ ਸਾਡੀ ਕੋਈ ਵੈਲਿਊ ਨਹੀਂ ਹੈਗੀ। ਮੇਰੇ ਫਾਦਰ ਸਾਹਿਬ ਕੈਂਡੀਡੇਟ ਹੈ, ਜੇ ਮੇਰੇ ਨਾਲ ਇਦਾਂ ਹੋ ਸਕਦਾ ਤੇ ਮੇਰੇ ਨਾਲ ਤੁਰਨ ਵਾਲੇ ਮੇਰੇ ਵੋਟਰ ਸਾਹਿਬਾਨ ਨਾਲ ਕੀ ਕਰੂਗੇ?
ਫਿਲਹਾਲ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਇਸ ਵਾਰ ਲੁਧਿਆਣਾ ਨਗਰ ਨਿਗਮ ਚੋਣਾਂ ਦੇ ਵਿੱਚ ਮਾਹੌਲ ਤਣਾਅਪੂਰਨ ਬਣ ਸਕਦਾ ਹੈ ਅਤੇ ਰਾਤੀ ਉਹ ਗੱਲ ਵੀ ਸੱਚ ਹੋ ਗਈ ਹੈ। ਲੁਧਿਆਣਾ ਤੋਂ ਗੁਰਪ੍ਰੀਤ ਸਿੰਘ ਮਹਿਦੂਦਾ ਦੀ ਰਿਪੋਰਟ।